ਸਰ, ਜਿਹੜਾ ਅੱਜ ਬਜਰੌਰ ਨੂੰ ਉਦਘਾਟਨ ਕਰ ਰਹੇ ਆ ਸੜਕ ਦਾ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪਿੰਡ ਚੱਬੇਵਾਲ ਵਿਖੇ ਸਾਰੇ ਇਕੱਤਰਿਤ ਹੋਏ ਹਾਂ, ਜਿਹਦੇ ਵਿੱਚ ਅਸੀਂ ਜੋ ਚੱਬੇਵਾਲ ਤੋਂ ਆਪਣੇ ਬਜਰੌਰ ਸੀਨਾ ਸਸੋਲੀ ਦੇ ਵਾਇਆ ਹੋ ਕੇ ਜਾਂਦੀ ਹੈ ਸੜਕ, ਉਸ ਦਾ ਉਦਘਾਟਨ ਕੀਤਾ ਗਿਆ ਤੇ ਕੰਮ ਵੀ ਨਾਲ ਨਾਲ ਅੱਜ ਸ਼ੁਰੂ ਕਰਾਇਆ ਜਾਏਗਾ। ਤੇ ਇਸ ਦੀ ਲੰਬਾਈ ਤਕਰੀਬਨ 7.35 ਕਿਲੋਮੀਟਰ ਹੈ ਤੇ ਇਹਦੀ ਲਾਗਤ ਤਕਰੀਬਨ 3.75 ਕਰੋੜ ਦੀ, ਯਾਨੀ ਕਿ 3.75 ਕਰੋੜ ਦੀ ਹੈ। ਤੇ ਇਸ ਦੇ ਲਈ ਮੈਂ ਸਾਰੇ ਆਪਣੇ ਹਲਕਾ ਵਾਸੀਆਂ ਨੂੰ ਤੇ ਇਲਾਕਾ ਨਿਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਤੇ ਨਾਲ ਹੀ ਧੰਨਵਾਦ ਕਰਦਾ ਮੈਂ ਸਾਡੀ ਮਾਨ ਸਰਕਾਰ ਦਾ, ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਹਰਮਨ ਪਿਆਰੇ ਨੇਤਾ ਸਾਡੇ ਐਮਪੀ ਸਾਹਿਬ ਡਾਕਟਰ ਰਾਜਕੁਮਾਰ ਚੱਬੇਵਾਲ ਜੀ, ਜਿਨ੍ਹਾਂ ਦੀ ਪੁਰਜ਼ੋਰ ਮਿਹਨਤ ਦੇ ਨਾਲ ਅੱਜ ਜੋ ਇਹ ਮੁਮਕਿਨ ਹੋ ਪਾਇਆ, ਕਿਉਂਕਿ ਬਹੁਤ ਡਿਮਾਂਡ ਸੀਗੀ ਲੋਕਾਂ ਦੀ ਇੱਥੋਂ ਸੜਕ ਦੀ ਤੇ ਬਹੁਤ ਦੇਰ ਤੋਂ ਡਿਮਾਂਡ ਸੀ ਤੇ ਹੁਣ ਇਹ ਕੰਮ ਵੀ ਸ਼ੁਰੂ ਹੋ ਚੁੱਕਾ ਹੈ ਤੇ ਬਹੁਤ ਜਲਦੀ ਇਸ ਕੰਮ ਨੂੰ ਵਧੀਆ ਤਰੀਕੇ ਦੇ ਨਾਲ ਨੇਪਰੇ ਵੀ ਚਾੜਿਆ ਜਾਏਗਾ।
ਸਰ, ਇਹ ਕਿਸੇ ਦੇ ਜਿੱਦਾਂ ਹੁਣ ਪਹਿਲਾਂ ਸੁਣਨੇ ਚ ਆ ਰਿਹਾ ਸੀ ਵੀ ਸਰਤਾਜ ਦੇ ਨਾਂ ਤੇ ਰੱਖਿਆ ਜਾ ਰਿਹਾ, ਹੁਣ ਉਹਦੇ
ਇਸ ਚੀਜ਼ ਦੇ ਬਾਰੇ ਮੈਨੂੰ ਕੋਈ ਇਨਫੋਰਮੇਸ਼ਨ ਕੰਕਰੀਟ ਕੋਈ ਹੈ ਨਹੀਂਗੀ। ਆਪਾਂ ਪਤਾ ਕੀਤਾ ਸੀਗਾ, ਬਟ ਕੁਝ ਹਲੇ ਕੰਕਰੀਟ ਇਨਫੋਰਮੇਸ਼ਨ ਹੈ ਨਹੀਂਗੀ ਹਲੇ ਤੱਕ।
ਠੀਕ ਹੈ ਜੀ। ਸਰ, ਜਿਹੜਾ ਅੱਜ ਬਜਰੌਰ ਨੂੰ ਉਦਘਾਟਨ ਕਰ ਰਹੇ ਆ ਸੜਕ ਦਾ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪਿੰਡ ਚੱਬੇਵਾਲ ਵਿਖੇ ਸਾਰੇ ਇਕੱਤਰਿਤ ਹੋਏ ਹਾਂ, ਜਿਹਦੇ ਵਿੱਚ ਅਸੀਂ ਜੋ ਚੱਬੇਵਾਲ ਤੋਂ ਆਪਣੇ ਬਜਰੌਰ ਸੀਨਾ ਸਸੋਲੀ ਦੇ ਵਾਇਆ ਹੋ ਕੇ ਜਾਂਦੀ ਹੈ ਸੜਕ, ਉਸ ਦਾ ਉਦਘਾਟਨ ਕੀਤਾ ਗਿਆ ਤੇ ਕੰਮ ਵੀ ਨਾਲ ਨਾਲ ਅੱਜ ਸ਼ੁਰੂ ਕਰਾਇਆ ਜਾਏਗਾ। ਤੇ ਇਸ ਦੀ ਲੰਬਾਈ ਤਕਰੀਬਨ 7.35 ਕਿਲੋਮੀਟਰ ਹੈ ਤੇ ਇਹਦੀ ਲਾਗਤ ਤਕਰੀਬਨ 3.75 ਕਰੋੜ ਦੀ, ਯਾਨੀ ਕਿ 3.75 ਕਰੋੜ ਦੀ ਹੈ। ਤੇ ਇਸ ਦੇ ਲਈ ਮੈਂ ਸਾਰੇ ਆਪਣੇ ਹਲਕਾ ਵਾਸੀਆਂ ਨੂੰ ਤੇ ਇਲਾਕਾ ਨਿਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਤੇ ਨਾਲ ਹੀ ਧੰਨਵਾਦ ਕਰਦਾ ਮੈਂ ਸਾਡੀ ਮਾਨ ਸਰਕਾਰ ਦਾ, ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਹਰਮਨ ਪਿਆਰੇ ਨੇਤਾ ਸਾਡੇ ਐਮਪੀ ਸਾਹਿਬ ਡਾਕਟਰ ਰਾਜਕੁਮਾਰ ਚੱਬੇਵਾਲ ਜੀ, ਜਿਨ੍ਹਾਂ ਦੀ ਪੁਰਜ਼ੋਰ ਮਿਹਨਤ ਦੇ ਨਾਲ ਅੱਜ ਜੋ ਇਹ ਮੁਮਕਿਨ ਹੋ ਪਾਇਆ, ਕਿਉਂਕਿ ਬਹੁਤ ਡਿਮਾਂਡ ਸੀਗੀ ਲੋਕਾਂ ਦੀ ਇੱਥੋਂ ਸੜਕ ਦੀ ਤੇ ਬਹੁਤ ਦੇਰ ਤੋਂ ਡਿਮਾਂਡ ਸੀ ਤੇ ਹੁਣ ਇਹ ਕੰਮ ਵੀ ਸ਼ੁਰੂ ਹੋ ਚੁੱਕਾ ਹੈ ਤੇ ਬਹੁਤ ਜਲਦੀ ਇਸ ਕੰਮ ਨੂੰ ਵਧੀਆ ਤਰੀਕੇ ਦੇ ਨਾਲ ਨੇਪਰੇ ਵੀ ਚਾੜਿਆ ਜਾਏਗਾ।
ਸਰ, ਇਹ ਕਿਸੇ ਦੇ ਜਿੱਦਾਂ ਹੁਣ ਪਹਿਲਾਂ ਸੁਣਨੇ ਚ ਆ ਰਿਹਾ ਸੀ ਵੀ ਸਰਤਾਜ ਦੇ ਨਾਂ ਤੇ ਰੱਖਿਆ ਜਾ ਰਿਹਾ, ਹੁਣ ਉਹਦੇ
ਇਸ ਚੀਜ਼ ਦੇ ਬਾਰੇ ਮੈਨੂੰ ਕੋਈ ਇਨਫੋਰਮੇਸ਼ਨ ਕੰਕਰੀਟ ਕੋਈ ਹੈ ਨਹੀਂਗੀ। ਆਪਾਂ ਪਤਾ ਕੀਤਾ ਸੀਗਾ, ਬਟ ਕੁਝ ਹਲੇ ਕੰਕਰੀਟ ਇਨਫੋਰਮੇਸ਼ਨ ਹੈ ਨਹੀਂਗੀ ਹਲੇ ਤੱਕ।
ਠੀਕ ਹੈ ਜੀ।